ਵਿਆਹ ਵਾਲੇ ਦਿਨ ਮੁੰਡਾ ਘੋੜੀ ਤੇ ਨਹੀਂ ਸਗੋਂ ਮੁੰਡੇ ਤੇ ਚੜੀ ਘੋੜੀ, ਬੋਲੀਆਂ ਦੀ ਥਾਂ ਤੇ ਪਈਆਂ ਚੀਕਾਂ। ਦੋਸਤੋ, ਅਕਸਰ ਹੀ ਹਰ ਕੋਈ ਮੁੰਡਾ ਕੁੜੀ ਆਪਣੇ ਵਿਆਹ ਵਾਲੇ ਦਿਨ ਆਪਣੇ ਸਾਰੇ ਹੀ ਚਾਅ ਪੂਰੇ ਕਰਦੇ ਨੇ, ਪਰ ਕਦੇ-ਕਦੇ ਚਾਅ ਪੂਰੇ ਕਰਨੇ ਬਹੁਤ ਹੀ ਮਹਿੰਗੇ ਪੈ ਜਾਂਦੇ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਘੋੜੀ ਚੜ੍ਹਦਾ ਦਿਖਾਈ ਦੇ ਰਿਹਾ ਏ। ਦਰਅਸਲ ਇਹ ਮੁੰਡਾ ਚਾਹੁੰਦਾ ਸੀ ਕਿ ਆਪਣੇ ਵਿਆਹ ਵਾਲੇ ਦਿਨ ਘੋੜੀ ਚੜ੍ਹੇ, ਪਰ ਇਹ ਘੋੜੀ ਮੰਗਵਾਉਣਾ ਹੀ ਭੁੱਲ ਗਿਆ, ਜਿਸ ਕਰਕੇ ਇਹ ਮੌਕੇ ਤੇ ਘੋੜੀ ਲਿਆਉਣ ਲਈ ਕਹਿਣ ਲੱਗਾ ਤਾਂ ਮਾਪਿਓ ਨੇ ਕਿਹਾ ਕਿ ਹੁਣ ਤੂੰ ਘੋੜੀ ਕੀ ਕਰਨੀ ਏ, ਬਰਾਤ ਲੇਟ ਹੋਈ ਜਾਂਦੀ ਏ। ਪਰ ਵਿਆਹ ਵਾਲੇ ਮੁੰਡੇ ਨੇ ਕਿਹਾ ਕਿ ਜੇ ਬਰਾਤ ਤੋਰਨੀ ਹੈ ਤਾਂ ਘੋੜੀ ਮੰਗਵਾਓ, ਜਿਸ ਤੋਂ ਬਾਅਦ ਐਨ ਮੌਕੇ ਤੇ ਘੋੜੀ ਮੰਗਵਾਈ ਗਈ ਅਤੇ ਜਦੋਂ ਇਹ ਮੁੰਡਾ ਘੋੜੀ ਚੜ੍ਹਨ ਲੱਗਾ ਤਾਂ ਘੋੜੀ ਇੱਕੋ ਦਮ ਡਰ ਕੇ ਭੱਜ ਗਈ ਅਤੇ ਮੁੰਡਾ ਹੇਠਾਂ ਡਿੱਗ ਗਿਆ ਅਤੇ ਘੋੜੀ ਨੇ ਆਪਣਾ ਪੈਰ ਮੁੰਡੇ ਦੀ ਛਾਤੀ ਦੇ ਉੱਪਰ ਰੱਖ ਦਿੱਤਾ, ਜਿਸ ਨਾਲ ਮੁੰਡੇ ਦੀਆਂ ਦੋ ਪਸਲੀਆਂ ਟੁੱਟ ਗਈਆਂ ਅਤੇ ਮੁੰਡੇ ਨੂੰ ਪੈਲਸ ਦੀ ਥਾਂ ਤੇ ਹਸਪਤਾਲ ਲਿਜਾਇਆ ਗਿਆ, ਜਿਸ ਕਰਕੇ ਵਿਆਹ ਨੂੰ ਵੀ ਅੱਗੇ ਕਰਨਾ ਪਿਆ। ਸੋ ਘੋੜੀ ਚੜ੍ਹਨ ਦੇ ਚਾਅ ਕਰਕੇ ਮੁੰਡੇ ਨੂੰ ਫੇਰੇ ਲੈਣ ਦੀ ਥਾਂ ਤੇ ਹਸਪਤਾਲ ਦਾਖਲ ਹੋਣਾ ਪਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।